ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਚਾਨਣ ਆ ਰਿਹਾ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਛੇ ਹਜੇ ਵੱਜੇ ਨਹੀਂ ਹੈਗੇ, ਊਂ ਤਾਂ ਮੈਂ ਉੱਠ ਤਾਂ ਸਵਾ ਪੰਜ ਗਈ ਸੀਗੀ। ਫਿਰ ਮੈਂ ਕਿਹਾ ਚਲੋ ਵੀ ਬਾਹਰ ਵੀਡੀਓ ਸਟਾਰਟ ਕਰਨੀ ਆ ਹਨਾ, ਫਿਰ ਫੋਨ 'ਚ ਹਨੇਰਾ ਆਉਂਦਾ ਏ, ਤਾਂ ਕਰਕੇ ਮੈਂ ਸਬਜ਼ੀ ਅੰਦਰ ਵਾਲਾ ਕੰਮ ਹੈ ਜਿਹੜਾ ਉਹ ਪਹਿਲਾਂ ਕਰ ਲਿਆ। ਮੈਂ ਕਿਹਾ ਚਲ ਬਾਹਰ ਵਾਲਾ ਥੋੜ੍ਹਾ ਜਿਹਾ ਦਿਨ ਚੜ੍ਹ ਜੇ। ਹੁਣ ਵੀ ਪਤਾ ਨਹੀਂ ਵੀਡੀਓ 'ਚ ਕਿੰਨਾ ਕੁ ਹਨੇਰਾ ਆਉਂਦਾ ਹੋਊਗਾ, ਮੈਨੂੰ ਪਤਾ ਨਹੀਂ ਹੈਗਾ, ਬਾਅਦ 'ਚ ਪਤਾ ਲੱਗੂਗਾ ਹੁਣੇ ਤਾਂ ਜਦ ਐਡੀਟਿੰਗ ਕਰੂੰਗੀ। ਤੇ ਬਸ ਹੁਣ ਮੈਂ ਧਰਦਾ ਸਬਜ਼ੀ, ਕਿਉਂਕਿ ਫਿਰ ਜੇ ਹੋਰ ਜ਼ਿਆਦਾ ਵੇਟ ਕਰਦੀ ਹਨਾ ਤਾਂ ਬਹਿ ਗਿਆ ਤਾਂ ਉਹ ਹੋ ਜਾਂਦਾ, ਲੇਟ ਹੋ ਜਾਂਦੀ। ਫਿਰ ਜੇ ਹੋਰ ਜ਼ਿਆਦਾ ਵੇਟ ਕਰਦੀ, ਆਟਾ ਉਟਾ ਗੁੰਨ੍ਹਿਆ ਹੀ, ਹੋਰ ਕੰਮ ਕਰਿਆ ਹੀ, ਫਿਰ ਅੰਦਰ ਵਾਲਾ ਨਿਬੇੜਿਆ ਹੀ। ਫਿਰ ਹੁਣ ਮੈਂ ਕਿਹਾ ਚੱਲ ਹੁਣ ਹੁਣ ਤਾਂ ਧਰਦਾ, ਨਹੀਂ ਤਾਂ ਲੇਟ ਹੋ ਜਾਂਦਾ। ਫਿਰ ਪੌਣੇ ਅੱਠ ਫਿਰ ਯੂਵੀ ਦਾ ਸਕੂਲ ਲੱਗਦਾ, ਮਿੰਟਾਂ 'ਚ ਕਦੇ ਟਾਈਮ ਹੋ ਜਾਂਦਾ ਨਾ, ਪਤਾ ਵੀ ਨਹੀਂ ਲੱਗਣਾ। ਹੁਣ ਦੇਖੋ ਸਬਜ਼ੀ ਧਰਦੇ ਧਰਦੇ ਮੈਨੂੰ ਸਾਢੇ ਛੇ ਹੋ ਜਾਣੇ, ਦੇਖਿਓ ਸਾਢੇ ਛੇ ਹੋਣ ਸਾਰੇ ਅੰਦਰ ਯੂਵੀ ਨੂੰ ਉਠਾਲਣਾ ਏ, ਉਹਦਾ ਅੰਦਰ ਦੁੱਧ ਪਾਣੀ ਕਰਨਾ ਏ, ਖਾਣ ਪੀਣ, ਫਿਰ ਜਾ ਕੇ। ਲਓ ਜੀ ਆਪਾਂ ਬਾਲ ਲਈਏ ਅੱਗ। ਅੱਗ ਬਾਲਣ ਵਾਸਤੇ ਨਾ ਆ ਨਿਆਣਿਆਂ ਦਾ ਜਿਹੜਾ ਉਲਟਾ ਸਿੱਧਾ ਸਮਾਨ ਆ, ਲਿਫਾਫੇ ਉਹਨਾਂ ਦੇ ਆਹ ਇਕੱਠੇ ਕਰੇ ਆ, ਲੇਸ ਕੁਰਕੁਰੇ, ਆਹ ਦੇਖ ਲਓ ਕਿੰਨੇ ਕਿੰਨੇ ਖਾ ਖਾ ਕੇ ਝੋਲਿਆਂ 'ਚ ਇਕੱਠੇ ਕਰਨੇ ਪੈਂਦੇ ਨੇ। ਇਹਦੇ ਬਿਨਾਂ ਨਿਆਣੇ ਨਾ ਟਿੱਕੇ ਬੈਠਦੇ ਆ ਨਾ ਰਹਿੰਦੇ ਆ, ਇਹਦੇ ਬਿਨਾਂ ਬਚਦੇ ਹੀ ਨਹੀਂ ਹੈਗੇ ਨਿਆਣੇ ਨਾ, ਚਾਹੇ ਰੋਟੀ ਨਾ ਖਾਣ ਪਰ ਆਹ ਚੀਜ਼ਾਂ ਜ਼ਰੂਰੀ ਖਾਂਦੇ ਨੇ। ਲਓ ਜੀ, ਚਲੋ ਜੀ ਆਪਾਂ ਬਾਲਤੀ ਅੱਗ, ਉੱਪਰ ਧਰ ਦਈਏ ਗੋਹਾ ਤਾਂ ਕਿ ਅੱਗ ਛੇਤੀ ਛੇਤੀ ਚੜ੍ਹ ਜੇ। ਉੱਪਰ ਗੋਹਾ ਨਾ ਧਰਨ ਨਾਲ ਨਾ ਅੱਗ ਛੇਤੀ ਚੜ੍ਹ ਜਾਂਦੀ ਆ। ਪਹਿਲਾਂ ਨਾ ਮੈਨੂੰ ਅੱਗ ਬਿਲਕੁਲ ਨਹੀਂ ਬਾਲਣੀ ਆਉਂਦੀ ਸੀਗੀ, ਅੱਜ ਤੋਂ ਤੇਰਾਂ ਚੌ ਚੌਦਾਂ ਸੌ ਸੋਲ ਨਾ ਸੋਰੀ ਤੇਰਾਂ ਚੌਦਾਂ ਸਾਲ ਪਹਿਲਾਂ ਸਮਝ ਲਓ ਵੀ ਬਸ ਵੀ ਜਦੋਂ ਵਿਆਹ ਹੋਇਆ ਸੀਗਾ ਤਾਂ ਉਦੋਂ ਮੈਨੂੰ ਅੱਗ ਚੁੱਲ੍ਹੇ ਦੀ ਜਮਾਂ ਨਹੀਂ ਬਾਲਣੀ ਆਉਂਦੀ ਸੀ, ਕਿਉਂਕਿ ਮੈਂ ਕਦੇ ਬਾਲੀ ਨਹੀਂ ਹੈ ਨਾ। ਫਿਰ ਇਸ ਕਰਕੇ ਇੱਕ ਮੈਨੂੰ ਕੁੜੀ ਕਮੈਂਟ ਕਰਦੀ ਹੁੰਦੀ ਆ, ਕਹਿੰਦੀ ਮੈਂ ਤੁਹਾਡੇ ਪਿੰਡ ਦੀ ਹੋਈ ਆ, ਸੋਹਾਣੇ ਦੀ ਹੋਈ ਆ ਉਹ। ਤਾਂ ਮੈਂ ਉਹਨੂੰ ਪਛਾਣ ਲਿਆ ਸੀਗਾ, ਉਹਦੀ ਉਹਦੀ ਉਹ ਪਿਕਚਰ ਜੀ ਦੇਖ ਕੇ, ਜਿਹੜੀ ਉਹਤੇ ਪ੍ਰੋਫਾਈਲ 'ਤੇ ਉਹ ਲਾਈ ਵੀ ਹੁੰਦੀ ਆ, ਉਹ ਜਿਹੜੀ ਆ ਕੋਈ I D ਹੁੰਦੀ ਆ ਨਾ, ਉਹਤੇ ਫੋਟੋ ਮੈਂ ਪਹਿਚਾਣ ਲਈ ਸੀਗੀ। ਮੈਨੂੰ ਥੋੜ੍ਹਾ ਥੋੜ੍ਹਾ ਆਪਣਾ ਯਾਦ ਆ ਗਿਆ ਸੀਗਾ ਵੀ ਕੌਣ ਹੋ ਸਕਦੀ ਆ ਹੈ ਨਾ, ਵੀ ਮੈਂ ਸ਼ਾਇਦ ਦੇਖੀ ਆ। ਫਿਰ ਮੈਂ ਫੋਟੋ ਦੇਖ ਕੇ ਪਛਾਣ ਲਈ ਵੀ ਹਾਂ ਵੀ ਮੈਂ ਸ਼ਾਇਦ ਦੇਖੀ ਹੈ, ਮੈਂ ਪਛਾਣ ਲਈ ਸੀਗੀ। ਬਾਕੀ ਅਜੇ ਪੂਰੀ ਤਰ੍ਹਾਂ ਉਹ ਨਹੀਂ ਹੈਗਾ, ਪਰ ਪੱਕਾ ਉਹੀ ਹੋਊਗੀ ਜਿਹੜੀ ਮੈਂ ਆਪਣੇ ਮਨ 'ਚ ਸੋਚਦੀ ਹਾਂ। ਮੈਨੂੰ ਕਮੈਂਟ ਚਾਰ ਪੰਜ ਦਿਨ ਤੋਂ ਕਮੈਂਟ ਕਰਨ ਲੱਗਿਆ ਉਹ, ਮੈਂ ਤੁਹਾਡੇ ਪਿੰਡ ਦੀ ਹਾਂ।
ਪਤੀਲੇ 'ਚ ਸਬਜ਼ੀ ਧਰਾਂਗੇ ਆਪਾਂ, ਕਿਉਂਕਿ ਨਾ ਉਹਦੇ 'ਚ ਰਿੱਝਦੀ ਨਹੀਂ ਕੜਾਹੀ 'ਚ। ਅੱਗ ਦੇਖੋ, ਅੱਗ ਕਿੰਨੀ ਜ਼ਿਆਦਾ ਬਲ ਰਹੀ ਆ, ਐਨੀ ਤੇਜ਼ ਅੱਜ ਪਤੀਲਾ ਇੰਦਾ ਨਾਲੇ ਦੁਆਲੇ ਕਾਲਾ ਹੋ ਜਾਊਗਾ। ਲਓ ਜੀ, ਮਸਾਲਾ ਭੁੰਨਤਾ ਤੇ ਹੁਣ ਪਾ ਦਈਏ ਸਬਜ਼ੀ। ਬਸ ਹੁਣ ਦਸ ਢੱਕ ਕੇ ਰੱਖ ਦੇਣੀ, ਦਸ ਪੰਦਰਾਂ ਮਿੰਟ 'ਚ ਇਹ ਬਣ ਜਾਣੀ ਹੈ, ਕਿਉਂਕਿ ਸ਼ਿਮਲਾ ਮਿਰਚ ਦੀ ਸਬਜ਼ੀ ਨਾ ਬਹੁਤ ਛੇਤੀ ਬਣਦੀ ਹੈ, ਬਿਲਕੁਲ ਟਾਈਮ ਨਹੀਂ ਲੱਗਦਾ ਇਹਨੂੰ। ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਪਾਣੀ ਮੈਂ ਤਾਂ ਪਾ ਰਹੀ ਹਾਂ, ਫਿਰ ਐਂ ਹੁੰਦਾ ਵੀ ਥੱਲੇ ਨਾ ਲੱਗ ਜੇ, ਕਿਉਂਕਿ ਸ਼ਿਮਲਾ ਮਿਰਚ ਦੀ ਸਬਜ਼ੀ ਨਾ ਸੇਕ ਘੱਟੇ ਚਾਹੀਦਾ, ਘੱਟ ਸੇਕ 'ਚ ਬਣਦੀ ਆ। ਲਓ ਜੀ, ਹੁਣ ਮੈਂ ਨਾ ਸਬਜ਼ੀ ਦੀ ਮੈਨੂੰ ਦੂਰ ਤੇ ਹਲਕੀ ਜਿਹੀ ਸਮੈਲ ਜਿਹੀ ਆ ਰਹੀ ਆ ਵੀ ਥੋੜ੍ਹੀ ਜਿਹੀ ਥੱਲੇ ਲੱਗੀ ਆ, ਇਸ ਕਰਕੇ ਮੈਂ ਦੇਖਣ ਆਈ ਆ, ਚੈੱਕ ਕਰਨ ਆਈ ਆ ਵੀ ਥੱਲੇ ਤਾਂ ਨੀ ਲੱਗੀ, ਦੂਰ ਤੇ ਆ ਰਹੀ ਸੀ ਮੈਨੂੰ। ਆਹ ਦੇਖੋ, ਥੋੜ੍ਹੀ ਜਿਹੀ ਲੱਗੀ ਆ, ਦੇਖੋ। ਮੇਰਾ ਨੱਕ ਨਾ ਗਲਤ ਨਹੀਂ ਕਹਿੰਦਾ, ਮੇਰਾ ਨੱਕ ਹਮੇਸ਼ਾ ਸਹੀ ਹੁੰਦਾ, ਪਤਾ ਨਹੀਂ ਕਾਹਤੇ। ਚਲੋ ਜੀ, ਸਬਜ਼ੀ ਆਪਣੀ ਬਣ ਗਈ, ਹੁਣ ਆਪਾਂ ਇਹਨੂੰ ਥੱਲੇ ਤਾਰ ਦਈਏ, ਨਹੀਂ ਤਾਂ ਹੋਰ ਥੱਲੇ ਲੱਗ ਜਾਣੀ ਆ। ਹੁਣ ਨਾ ਮਤਲਬ ਸਵੇਰੇ ਹੋ ਗਈ, ਹੁਣ ਪਿੰਡਾਂ 'ਚ ਦੇਖੋ ਸਾਰੇ ਆਪਦੇ ਆਪਦੇ ਕੰਮ ਲੱਗ ਜਾਂਦੇ ਨੇ, ਕੋਈ ਗੋਹਾ ਸਿੱਟਦਾ, ਕੋਈ, ਮੈਂ ਆਪਣੇ ਘਰ ਦੀ ਉਹ ਗੱਲ ਨਹੀਂ ਕਰ ਰਹੀ, ਮੈਂ ਬਾਹਰ ਸਾਰੇ ਹਰ ਕਿਸੇ ਦੀ ਪਿੰਡਾਂ 'ਚ ਲਾਈਫ ਹੈ ਜਿਹੜੀ ਹੈ ਨਾ ਸਵੇਰ ਤੋਂ ਸਟਾਰਟ ਹੋ ਜਾਂਦੀ ਹੈ। ਕੋਈ ਗੋਹਾ ਸਿੱਟ ਰਿਹਾ, ਕੋਈ ਪਾਥੀਆਂ ਪੱਥ ਰਿਹਾ, ਕੋਈ ਖੇਤਾਂ ਵੱਲ ਫਸਲਾਂ ਵੱਲ ਜਾ ਰਿਹਾ, ਕੋਈ ਟਰੈਕਟਰ 'ਤੇ ਆ ਰਿਹਾ, ਕੋਈ ਜਾ ਰਿਹਾ, ਕੋਈ ਦੁੱਧ ਪਾਉਣ ਜਾ ਰਿਹਾ, ਕੋਈ ਦੁੱਧ ਲੈਣ ਜਾ ਰਿਹਾ। ਪਿੰਡਾਂ 'ਚ ਨਾ ਸਵੇਰ ਤੋਂ ਦੇਖੋ ਸਾਰੇ ਕੰਮ ਸਟਾਰਟ ਹੁੰਦੇ ਨੇ, ਸਵੇਰ ਤੇ ਸਭ ਦੇ ਹੀ ਹੋ ਜਾਂਦੇ ਨੇ ਜਿਹੜੇ ਹੈ ਨਾ ਬਾਹਰ ਪਿੰਡ ਆਪਣਾ ਮੈਸ ਮੱਝਾਂ ਦਾ ਨਹੀਂ ਕਰਦੇ, ਬਾਹਰ ਜੋਬ ਕਰਦੇ ਨੇ, ਉਹਨਾਂ ਦੇ ਵੀ ਸਵੇਰ ਤੇ ਸ਼ੁਰੂ ਹੋ ਜਾਂਦੇ ਨੇ, ਸਭ ਦੇ ਟੋਟਲੀ ਸਵੇਰ ਤੇ ਹੀ ਹੋ ਜਾਂਦੇ ਨੇ ਸ਼ੁਰੂ। ਆਹ ਦੇਖੋ, ਪਹਿਲਾਂ ਬੇਬਿਆਂ ਚੱਕਦੀਆਂ ਹੁੰਦੀਆਂ ਤੀਆਂ, ਪਹਿਲਾਂ ਬੇਬਿਆਂ ਨੇ ਮੋਢੇ ਤੇ ਚੱਕਦੀ ਹੁੰਦੀ ਸੀ ਇਹਨਾਂ ਨੂੰ ਨਿਆਣਿਆਂ ਨੂੰ,
ਹੂੰ, ਅੱਗੇ ਮੋਢਿਆਂ ਤੇ ਚੱਕਦੇ।
ਅੱਗੇ ਮੋਢਿਆਂ ਤੇ ਚੱਕਦੀਆਂ ਤੀਆਂ ਨਾ ਬੇਬੇ।
ਹਾਂ ਬੇਬੇ,
ਬੇਬੇ ਆ ਬੈਠੀ ਹੈ ਬੇਬੇ।
ਬੇਬੇ। ਹਾਂ
ਬੀਬੀ ਤਾਂ ਕਹਿਣਾ ਨਹੀਂ ਆਉਂਦਾ ਇਹਨੂੰ।
ਹੂੰ।
ਯੂ ਵੀ ਡੋਗੀ ਕਿੱਥੇ ਆ? ਉਹ ਡੋਗੀ ਬੋਲ ਰਿਹਾ, ਡੋਗੀ ਬੋਲ ਰਿਹਾ ਉਹਦੇ ਡੋਗੀ।
ਆਹ ਡੌਗੀ ਦੀ ਪਛਾਣ ਇੱਧਰ ਦਿਖਾਓ।
ਨਾ ਆਵਾਜ਼ ਆ ਰਹੀ ਆ।
ਆਵਾਜ਼ ਤਾਂ ਆ ਰਹੀ ਹੈ ਪਰ ਡਰਦਾ ਨਹੀਂ, ਉਹ ਉਹ ਤੇ ਡਰਦਾ।
ਉਹ ਸਾਹਮਣੇ ਵਾਲੇ ਕੁੱਤੇ ਤੇ ਡਰਦਾ ਹੁੰਦਾ ਇਹ, ਉਹ ਉੱਪਰ ਨੂੰ ਚੜ ਕੇ ਬੋਲਦਾ ਹੁੰਦਾ ਨਾ।
ਹੂੰ। ਹੋਰ ਕੰਧ ਪਰ ਖੜ ਕੇ।
ਹੁਣ ਤਾਂ ਬੋਲਦਾ ਹੈ। ਗੱਗੂ ਕਹੀਏ ਆਪੋ ਗੱਗੂ, ਪਹਿਲਾਂ ਗੱਗੂ ਕਹਿ, ਪਹਿਲਾਂ ਗੱਗੂ, ਪਹਿਲਾਂ ਗੱਗੂ ਕਹਿ, ਪਹਿਲਾਂ ਗੱਗੂ ਕਹਿ, ਗੱਗੂ ਗੱਗੂ ਆ ਦੇ ਕਹਤਾ ਗੱਗੂ ਦੀ। ਮੈਨੂੰ ਪਤਾ ਹੈ ਤੂੰ ਕੈਮਰੇ ਕਿਨੂੰ ਦੇਖ ਕੇ ਬੋਲ ਰਿਹਾ ਹੈ।
ਫਿਰ ਬੋਲੂਗਾ।
ਆ ਦੇ ਹਾਂ। ਪਹਿਲਾਂ ਹੀ ਅੰਦਰ ਮਸਤੀਆਂ ਕਰ ਰਿਹਾ ਥਾ, ਫਿਰ ਇਹਨੇ ਮੈਨੂੰ ਦੁਖੀ ਕਰਕੇ ਰੱਖ ਲਿਆ, ਫਿਰ ਇਹਨੂੰ ਮੈਂ ਬਾਹਰ ਚੱਕ ਲਿਆਈ। ਮੈਂ ਕਿਹਾ ਚੱਲ ਆਜਾ ਚੱਲੀਏ ਬਾਹਰ। ਕਹਿੰਦਾ ਬਾਹਰ? ਮੈਂ ਕਿਹਾ ਹਾਂ ਬਾਹਰ। ਵਾਹ ਸੈਂਡਲ ਪਾ ਲਾ ਅਬੂ, ਅਬੂ ਸੈਂਡਲ, ਅਬੂ ਸੈਂਡਲ। ਬਾਹਰ ਹੀ ਆਪਾਂ, ਫਿਰ ਆਪਾਂ ਸੈਂਡਲ ਤੋਂ ਪਹਿਲਾਂ ਫਿਰ ਆਪਾਂ ਚੱਲਾਂਗੇ। Sandal sandal. Happy ਉਹਨਾਂ ਦੇ ਚੱਲੀਏ। ਕਾਕਾ ਉੱਧਰ ਨਹੀਂ ਹੈਗਾ, ਕਾਕਾ ਤਾਂ ਦੂਏ ਘਰ ਚ ਆ।
ਕਾਕਾ।
ਹਾਂ ਕਾਕਾ ਦੂਏ ਘਰ ਚ ਹੈ।
ਰੋਟੀ ਖਾ ਰਹੇ ਹੋਣੇ, ਰੋਟੀ ਖਾ ਰਹੇ ਹੋਣੇ।
ਹੈ ਨਾ ਰੋਟੀ ਇੰਨੇ ਹੁਣ ਤਾਂ ਨਿਬੜ ਗਿਆ ਹੋਣਾ।
ਆਹ ਤੇ ਮੋਲੀ ਲਿਆਇਆ ਰੋਟੀ।
ਅੱਛਾ ਮੈਂ ਕਿਹਾ ਇੰਨੀ ਤਾਂ ਲੇਟ ਹੋ ਗਏ।
ਪਤਾ ਨਹੀਂ ਲਿਆ।
ਅਸੀਂ ਨਾ ਉੱਪਰ ਹੁਣ ਘੁੰਮਣ ਆਏ ਸੀਗੇ ਤੇ ਆਬੂ ਵੀ ਮੈਂ ਕਾਕਾ ਮੈਂ ਵੀਡੀਓ ਬਣਾਉਣ ਲਈ ਯੂਵੀ ਨੂੰ ਬੁਲਾਇਆ ਸੀਗਾ। ਉਹ ਤਾਂ ਇਹ ਮੈਂ ਰਾਤ ਨੂੰ ਵੀ ਜਿਹੜੀ ਆ ਕਲਿੱਪ ਲਾਸਟ ਬਣਾਉਣੀ ਦੀ ਹੈ ਨਾ, ਮੈਂ ਰਾਤ ਨੂੰ ਵੀ ਬਣਾ ਸਕਦੀ ਸੀ। ਮੈਂ ਤੁਹਾਡੇ ਕਮੈਂਟਾਂ ਦੇ ਜਵਾਬ ਦੇਣੇ ਸੀਗੇ, ਇਸ ਕਰਕੇ ਮੈਂ ਮਤਲਬ ਰਾਤ ਨੂੰ ਫਿਰ ਮੈਨੂੰ ਐ ਹੁੰਦਾ ਵੀ ਰਾਤ ਨੂੰ ਚੱਲ ਥੋੜ੍ਹੀ ਜਿਹੀ ਵੀਡੀਓ ਠੀਕ ਜਿਹੀ ਨਹੀਂ ਬਣਦੀ ਹੈਗੀ, ਵੀ ਪੱਖਾ ਵੀ ਲਾਉਣਾ ਪੈਂਦਾ ਫਿਰ ਆਵਾਜ਼ ਨਹੀਂ ਆਉਂਦੀ ਹੈਗੀ, ਫਿਰ ਤਾਂ ਕਰਕੇ ਆਵਾਜ਼ 'ਚ ਪ੍ਰੋਬਲਮ ਹੁੰਦੀ ਆ। ਫਿਰ ਮੈਂ ਕਿਹਾ ਚੱਲ ਉੱਪਰ ਨਾਲੇ ਪਿੱਛੇ ਹਵਾ ਚੱਲ ਰਹੀ ਹੈ ਠੰਡੀ, ਨਾਲੇ ਪਿੱਛੇ ਉੱਪਰ ਘੁੰਮ ਆਉਂਦੇ ਹਾਂ, ਨਾਲੇ ਆਪਣੀ ਵੀਡੀਓ ਦਾ ਆਪਾਂ ਕਮੈਂਟਾਂ ਦਾ ਜਵਾਬ ਦੇ ਦਿੰਦੇ ਹਾਂ ਅਤੇ ਐਂਡ ਕਰ ਦਿੰਦੇ ਹਾਂ।
ਬੂ ਬੂ ਅਬੂ।
ਅਬੂ ਨੇ ਫਿਰ ਜਦ ਪਤਾ ਅਬੂ ਨੇ ਸੁਣਿਆ ਵੀ ਵੀਰ ਜੀ ਵੀ ਨਾਲੇ ਆ ਰਿਹਾ, ਤਾਂ ਅਬੂ ਵੀ ਨਾਲੇ ਹਾਕਾਂ ਮਾਰਨ ਲੱਗ ਗਿਆ, ਮੰਮਾ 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 ਵੀ ਮੈਨੂੰ ਵੀ ਨਾਲੇ ਲੈ ਜਾਓ ਉੱਪਰ। ਇਹ ਉੱਧਰ ਦੇਖੋ ਸੋਟਾ ਸੋਟਾ ਚੱਕ ਦੇਖੀ ਦਿਖਾਈ, ਉਹ ਦੇਖ ਲਓ ਪੌੜੀ ਦਾ ਉਹ ਡੰਡਾ ਜਿਹਾ ਚੱਕ ਕੇ ਖੜ ਗਿਆ ਹੁਣ। ਇਹ ਥੱਲੇ ਸਿੱਟਦਾ ਏ, ਹਟਦਾ ਨੀ ਅਬੂ। ਆ ਦੇਖੋ ਆ ਲੱਛਣ ਇਹਦੇ, ਥੱਲੇ ਸਿੱਟਦਾ ਇਹ ਥੱਲੇ। ਹੁਣ ਐ ਨਹੀਂ ਪਤਾ ਵੀ ਕਿਹਦੇ ਸਿਰ 'ਚ ਲੱਗੇ। ਤੇ ਲਓ ਜੀ ਬਸ ਬਸ ਇਹਨੇ ਤਾਂ ਚੱਕੀ ਜਾਣਾ, ਮੈਨੂੰ ਫੜਾਓ ਫੜਾਊਗਾ, ਲੈ ਫੜਾ ਦੇ ਮੈਨੂੰ।
ਉਹ ਦੇਖੋ, ਹੋਰ ਚੱਕ ਲਿਆ।
ਤੇ ਮੈਂ ਨਾ ਤੁਹਾਡੇ ਜਿਹੜੇ ਕੱਲ੍ਹ ਵੀਡੀਓ 'ਚ ਵੀਡੀਓ ਪਾਈ ਸੀਗੀ ਤੇ ਉਹਨਾਂ ਦੇ ਥੱਲੇ ਨਾ ਕਮੈਂਟ ਬਹੁਤ ਆਏ ਨੇ ਵੀ ਸੇਮ ਜਿਹੇ ਹੀ, ਬਸ ਜ਼ਿਆਦਾਤਰ ਸੇਮ ਜਿਹੇ ਹੀ ਆਏ ਨੇ ਵੀ ਤੁਹਾਡੀ ਉਹ ਨਹੀਂ ਦਿਖਦੀ, ਤੁਹਾਡੀ ਸੱਸ ਨਹੀਂ ਦਿਖਦੀ, ਤੁਹਾਡੀ ਦਰਾਣੀ ਨਹੀਂ ਦਿਖਦੀ। ਉਹ ਤੇ ਓਏ ਥੱਪੜ ਮਾਰਨੇ।
ਹਟਦਾ ਹੀ ਨਹੀਂ। ਤੇ ਤੁਹਾਡੀ ਦਰਾਣੀ ਨਹੀਂ ਦਿਖਦੀ, ਤੁਹਾਡੀ ਸੱਸ ਨਹੀਂ ਦਿਖਦੀ ਹੈ ਨਾ, ਵੀ ਵੀ ਤੁਸੀਂ ਅਲੱਗ ਅਲੱਗ ਹੋ ਗਏ ਜਾਂ ਫਿਰ ਵੀ ਤੁਸੀਂ ਉਹਨਾਂ ਉਹ ਵੀਡੀਓ 'ਚ ਨਹੀਂ ਆਉਂਦੇ। ਤੇ ਜਿਵੇਂ ਮੈਂ ਪਹਿਲਾਂ ਦੇਖੋ, ਮੈਂ ਸਾਰਿਆਂ ਨੂੰ ਪਹਿਲਾਂ ਯੂ ਵੀ ਥੋੜਾ ਨੇੜੇ ਲੈ ਕੇ ਆ, ਕਿਉਂਕਿ ਮੇਰੇ ਮਾਈਕ 'ਚ ਨਾ ਬਹੁਤ ਪ੍ਰੋਬਲਮ ਆ। ਬਹਿ ਜਾ ਨੀਚੇ। ਠੀਕ ਹੈ, ਠੀਕ ਹੈ, ਕੋਈ ਨਾ। ਮੇਰੇ ਫੋਨ 'ਚ ਨਾ ਮਾਈਕ 'ਚ ਬਹੁਤ ਪ੍ਰੋਬਲਮ ਹੈ ਵੀ ਮੇਰੀ ਆਵਾਜ਼ ਕਲੀਅਰ ਨਹੀਂ ਆਉਂਦੀ ਹੈਗੀ, ਹੁਣ ਪਤਾ ਨਹੀਂ ਕਿਆ ਡਿਫੈਕਟ ਪੈ ਗਿਆ ਚ। ਤੇ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਣ ਲੱਗੀ ਤੀ ਵੀ ਦਰਾਣੀ ਦਾ, ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰੱਖਿਆ ਏ ਵੀ ਉਹਨਾਂ ਨੇ ਆਪਣਾ ਚੈਨਲ ਬੰਦ ਕਰਤਾ। ਜਿਹੜੇ ਨਵੇਂ ਸਬਸਕ੍ਰਾਈਬਰ ਆ, ਚਲੋ ਕਈ ਵਾਰ ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹਨਾਂ ਨੇ ਆਪਣਾ ਚੈਨਲ ਬੰਦ ਕਰਤਾ, ਇਸ ਕਰਕੇ ਉਹ ਪਹਿਲਾਂ ਵੀ ਨਹੀਂ ਆਉਂਦੇ ਤੇ ਕਈ ਦਿਨ ਹੋ ਗਏ। ਬਸ ਹਾਂ, ਬਸ ਉਹ ਗੱਲਾਂ ਬਾਤਾਂ ਮਾਰ ਲੈਂਦੇ ਜੇ ਤੇ ਮੈਂ ਕੋਈ ਗੱਲਬਾਤ ਛੇੜਦੀ ਤੀ ਵੀਡੀਓ 'ਚ ਤਾਂ ਉਹ ਜਵਾਬ ਮਤਲਬ ਮੇਰੇ ਨਾਲ ਗੱਲਾਂ ਮਾਰੀ ਜਾਂਦੇ ਤੇ, ਪਰ ਵੀਡੀਓ 'ਚ ਨਹੀਂ ਉਹ ਆਉਂਦੇ। ਉਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਆ। ਤੇ ਰਹੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਵੀ ਕਈ ਜ਼ਿਆਦਾਤਰ ਸੇਮ ਹੀ ਕਮੈਂਟ ਹੈ ਨਾ ਵੀ ਤੁਹਾਡੀ ਸੱਸ, ਤੁਹਾਡੀ ਮੰਮੀ ਨਹੀਂ ਦਿਖ ਰਹੇ ਤੁਹਾਡੇ ਵਲੋਗ 'ਚ ਹੈ ਨਾ, ਤੇ ਕਿ ਡੱਕੇ 'ਚ ਵੜ ਗਏ। ਤੇ ਮੈਂ ਜਿਵੇਂ ਮੈਂ ਹੁਣ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਹੈ ਨਾ ਦੱਸਿਆ ਇਹ ਹੈ ਨਾ, ਯੂ ਵੀ ਅੱਗੇ ਨੂੰ ਲੈ ਕੇ ਆ, ਫਿਰ ਪਿੱਛੇ ਲੈ ਕੇ ਚਲੇ ਗਿਆ। ਮੈਂ ਤੁਹਾਨੂੰ ਜਿਵੇਂ ਵੀਡੀਓ 'ਚ ਪਹਿਲੀ ਵੀਡੀਓ ਬਣਾ ਕੇ ਦੱਸਿਆ ਹੈ ਵੀ ਵੀ ਨਾ ਹੁਣ ਵੀ ਇੱਕ ਚੈਨਲ ਬੰਦ ਹੋਣ ਤੋਂ ਬਾਅਦ ਥੋੜਾ ਜਿਹਾ ਨਾ ਉਹ ਪਹਿਲਾਂ ਤਾਂ ਦੋਹੇ ਤਰਫ ਕੈਮਰੇ ਘੁੰਮੀ ਜਾਂਦੇ ਤੇ ਹਨਾ, ਵੀ ਇੱਕ ਨੇ ਉੱਧਰ ਆਹੋ ਸਿਰ 'ਚ ਨਾ ਮਾਰੀ
ਓ ਚੱਕੋ।
ਵੀ ਉੱਧਰ ਵੀ ਮਤਲਬ ਵੀ ਇੱਕ ਕੈਮਰਾ ਘੁੰਮੀ ਜਾਣਾ, ਉੱਧਰ ਵੀ ਘੁੰਮਣੇ, ਫਿਰ ਉਹ ਆਦਤ ਜੀ ਬਣ ਜਾਂਦੀ ਹੈ ਵੀ ਹਰ ਟਾਈਮ ਵੀ ਚਲੋ ਜਦੋਂ ਵੀ ਕੈਮਰਾ ਸਾਹਮਣੇ ਆ ਗਿਆ ਤਾਂ ਬੋਲਣਾ ਹੈ ਨਾ। ਉਹ 'ਤੇ ਇੱਕ ਚੈਨਲ ਬੰਦ ਹੋਣ ਤੋਂ ਬਾਅਦ, ਦਰਾਣੀ ਦਾ ਚੈਨਲ ਬੰਦ ਹੋਣ ਤੋਂ ਬਾਅਦ ਮੇਰੀ ਵੀ ਥੋੜ੍ਹੀ ਹੈਬਿਟ ਜੀ ਘੱਟ ਗਈ ਤੀ ਵੀ ਮੇਰਾ ਵਲੋਗ ਬਣਾਉਣ ਨੂੰ ਜੀਅ ਜਿਹਾ ਨਹੀਂ ਕਰਦਾ ਤਾਂ ਹੈ ਨਾ, ਵੀ ਕਿਉਂਕਿ ਬੋਲਣ ਨੂੰ ਕੋਈ ਹੈ ਹੀ ਨਹੀਂ ਤਾਂ ਵੀ ਅਪ ਮੈਂ ਮਤਲਬ ਵੀ ਕੋਈ ਨਾ ਕੋਈ ਗੱਲ ਛੇੜਨੀ ਪੈਂਦੀ ਤੀ ਤਾਂ ਬੀਬੀ ਉਹਨਾਂ ਨੂੰ ਬੁਲਾਉਣਾ ਪੈਂਦਾ ਸੀਗਾ ਹੈ ਨਾ, ਵੀ ਕੋਈ ਗੱਲਬਾਤ ਤਾਂ ਹੁੰਦੀ ਨਹੀਂ ਤੀ। ਇਸ ਕਰਕੇ ਉਹ ਵੀ ਕੈਮਰੇ ਤੋਂ ਉਂਗਲੀ ਪਰਾਂ ਕਰ, ਵੀ ਕੋਈ ਗੱਲਬਾਤ ਤਾਂ ਹੁੰਦੀ ਨਹੀਂ ਤੀ। ਇਸ ਕਰਕੇ ਫਿਰ ਨਾ ਮੈਂ ਮੈਨੂੰ ਔਖਾ ਜਿਹਾ ਲੱਗਣ ਲੱਗ ਗਿਆ ਵਲੋਗ ਬਣਾਉਣਾ। ਹੁਣ ਵੀ ਲੱਗਦਾ ਏ, ਕਿਉਂਕਿ ਇਕੱਲਾ ਬੰਦਾ ਵੀ ਕਦ ਵੀ ਥੋੜ੍ਹਾ ਬੋਲਣ 'ਚ ਪ੍ਰੋਬਲਮ ਜਿਹੀ ਹੁੰਦੀ ਹੈ। ਜਿਹਨੂੰ ਸ਼ੁਰੂ ਤੋਂ ਆਦਤ ਜਿਹੀ ਬਣੀ ਹੋਵੇ ਆ ਠੀਕ ਆ। ਵੀ ਹੁਣ ਐਵੇਂ ਆ ਵੀ ਹੁਣ ਦਰਾਣੀ ਨੇ ਵੀ ਛੱਡਤਾ, ਫਿਰ ਉਹਦੇ ਕਰਕੇ ਮੇਰੀ ਵੀ ਥੋੜ੍ਹੀ ਜਿਹੀ ਹੁਣ ਉਹ ਘੱਟ ਗਿਆ ਹੈ ਨਾ ਬੋਲਣ ਦਾ। ਬਸ ਕੋਸ਼ਿਸ਼ ਪੂਰੀ ਕਰਦੀ ਹਾਂ ਵੀ ਆਪਣੀਆਂ ਗੱਲਾਂ ਬਾਤਾਂ ਮਾਰਾਂ ਤੁਹਾਡੇ ਨਾਲ ਹੈ ਨਾ, ਪਰ ਹਰ ਇੱਕ ਨੂੰ ਹੁਣ ਮੈਂ ਵਾਰੀ ਕੱਲ੍ਹ ਨੂੰ ਫੇਰ ਕਮੈਂਟ ਕਰ ਦੇਣਾ ਕਿਸੇ ਨੇ, ਪਰਸੋਂ ਨੂੰ ਫੇਰ ਕਰ ਦੇਣਾ, ਮੈਂ ਰੋਜ਼ ਕਿਵੇਂ ਜਵਾਬ ਦੇਈ ਜਾਊਂਗੀ ਹੈ ਨਾ। ਔਰ ਰਹੀ ਅਲੱਗ ਦੀ, ਅਲੱਗ ਕੋਈ ਨਹੀਂ ਹੈਗਾ। ਅਤੇ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਗੱਲਾਂ ਬਾਤਾਂ ਜਿਹੜੀਆਂ ਹਰ ਹਰ ਇਹ ਨੋਰਮਲ ਆ, ਵੀ ਗੱਲਾਂ ਬਾਤਾਂ ਕਿਸੇ ਦੇ ਵੀ ਕੋਈ ਘਰ 'ਚ ਨਾ ਹੋਣ, ਇਹ ਨੋਰਮਲ ਗੱਲ ਹੈ, ਹਰ ਘਰ 'ਚ ਹੁੰਦੀਆਂ ਨੇ। ਅਤੇ ਇਹਦਾ ਮਤਲਬ ਹੁਣ ਮੈਂ ਅੱਜ ਅੱਜ ਵਲੋਗ 'ਚ ਨਹੀਂ ਲੈ ਰਹੀ ਹੈ ਨਾ ਕਿਸੇ ਨੂੰ, ਤਾਂ ਕੱਲ੍ਹ ਨੂੰ ਫੇਰ ਲੈ ਲੂੰਗੀ, ਫਿਰ ਤੁਸੀਂ ਕਹੋਗੇ ਵੀ ਹੁਣ ਕੱਲ੍ਹ ਤੁਸੀਂ ਅਲੱਗ ਹੋ ਗਏ ਅਤੇ ਫਿਰ ਹੁਣ ਤੁਸੀਂ ਇਕੱਠੇ ਹੋ ਗਏ। ਇਹ ਦੋ ਚਾਰ ਦਿਨ ਹੁੰਦਾ ਏ। ਪਰ ਜਿਹੜਾ ਰਹੀ ਦਰਾਣੀ ਦੀ ਗੱਲ, ਉਹਨਾਂ ਨੇ ਉਹਨਾਂ ਨੇ ਤਾਂ ਆਪਣਾ ਚੈਨਲ ਬੰਦ ਹੀ ਕਰਤਾ, ਉਹਨਾਂ ਨੇ ਤਾਂ ਆਉਣਾ ਹੀ ਨਹੀਂ ਹੈਗਾ। ਉਹ ਤਾਂ ਅੱਜ ਵੀ ਨਹੀਂ ਆਉਣਾ, ਕੱਲ੍ਹ ਨੂੰ ਵੀ ਨਹੀਂ ਆਉਣਾ, ਪਰਸੋਂ ਨੂੰ ਵੀ ਨਹੀਂ ਆਉਣਾ। ਉੱਧਰ ਦੇਖੋ ਥੱਲੇ ਸਿੱਟ ਰਹੇ ਆ ਡੰਡੇ। ਤੇ ਉਹਨਾਂ ਨੇ ਤਾਂ ਆਉਣਾ ਹੀ ਨਹੀਂ ਹੈਗਾ। ਤੇ ਫਿਰ ਵੀ ਬਾਕੀ ਫੈਮਿਲੀ ਕਿਹੜੀ ਹੈ ਵੈਸੇ ਬੀਬੀ ਉਹਨੀ।
ਓ ਓਏ।
ਹਾਏ ਹਾਏ, ਲਿਆ ਇਹਨੂੰ ਮੈਂ ਗੋਦੀ ਚੱਕਾਂ ਤੇ ਆ ਜਾ ਅੰਦਰ ਨੂੰ ਆ ਜਾ ਯੂਵੀ। ਇਹ ਉਰੇ ਟਿਕ ਨਹੀਂ ਰਿਹਾ ਹੈਗਾ ਜੀ। ਹੁਣ ਇਹਨੂੰ ਆਪਾਂ ਅੰਦਰ ਲੈ ਕੇ ਚੱਲਦੇ ਆ। ਮੈਂ ਤੁਹਾਨੂੰ ਥੋੜੀ ਜਿਹੀ ਗੱਲ ਅੰਦਰ ਦੱਸ ਦਿੰਦੀ ਹਾਂ। ਆ ਗਈ ਯੂਵੀ, ਉਰੇ ਲਿਆ ਇਹਨੂੰ ਉਰੇ। ਲਓ ਜੀ, ਹੁਣ ਮੈਂ ਅਸੀਂ ਨਾ ਉੱਪਰ ਤੋਂ ਥੱਲੇ ਨੀਚੇ ਆ ਗਏ, ਕਿਉਂਕਿ ਉੱਪਰ ਨਾ ਅਬੂ ਨੇ ਬਹੁਤ ਜ਼ਿਆਦਾ ਤੰਗ ਕਰ ਰੱਖਿਆ ਤਾ, ਇਸ ਕਰਕੇ ਸਾਨੂੰ ਥੱਲੇ ਆਉਣਾ ਪੈ ਗਿਆ। ਉਹਨੇ ਉੱਪਰ ਤੋਂ ਚੱਕ ਚੱਕ ਕੇ ਨਾ ਸਾਰੀਆਂ ਚੀਜ਼ਾਂ ਥੱਲੇ ਮਾਰੀਆਂ ਭਗਾ ਕੇ। ਤਾਂ ਮੈਂ ਨਾ ਫਿਰ ਇੱਕ ਵਾਰ ਤੁਹਾਨੂੰ ਦੁਬਾਰੇ ਦੱਸਦੀ ਹਾਂ ਵੀ ਇੱਕ ਚੈਨਲ ਬੰਦ ਹੋਣ ਕਰਕੇ ਹੈ ਨਾ ਵੀ ਬੋਲਣ ਦੀ ਆਦਤ ਜੀ ਘੱਟ ਗਈ ਹੁਣ ਸਾਰਿਆਂ ਦੀ ਹੈ ਨਾ। ਕੁਝ ਦਿਨ ਵੀ ਇੱਦਾਂ ਦੇ ਨੇ ਹੈ ਨਾ ਵੀ ਬਣਾ ਵਲੋਗ ਬਣਾਉਣ ਨੂੰ ਵੀ ਜੀਅ ਨਹੀਂ ਕਰਦਾ ਹੈਗਾ। ਅਤੇ ਦੂਜਾ ਅਤੇ ਵੀ ਸਾ ਬਾਰ ਬਾਰ ਵੀ ਜਿਹੜਾ ਇਹ ਅਲੱਗ ਹੋਣਾ, ਚਲੋ ਇਹ ਨੋਰਮਲ ਗੱਲ ਹੁੰਦੀ ਆ, ਪਰ ਇੱਥੇ ਕੋਈ ਅਲੱਗ ਹੀ ਨਹੀਂ ਹੋਇਆ ਤਾਂ ਮੈਂ ਦੱਸਾਂ ਕੀ ਹੈ ਨਾ, ਵੀ ਕਿਆ ਦੱਸਾਂ ਜਦ ਕੋਈ ਫੈਮਿਲੀ ਅਲੱਗ ਹੀ ਨਹੀਂ ਹੋਇਆ। ਕਿਉਂਕਿ ਹੁਣ ਸਾਰਿਆਂ ਨੂੰ ਪਹਿਲਾਂ ਮੈਂ ਵਲੋਗ ਕਿੰਨੇ ਬਣਾਏ ਹੋਏ ਨੇ ਵੀ ਸਾਡੇ ਦੋ ਘਰ ਨੇ, ਦੋ ਕੋਠੀਆਂ ਨੇ, ਤਾਂ ਇਹਦਾ ਮਤਲਬ ਹੈ ਨਹੀਂ ਹੈਗਾ ਵੀ ਅਲੱਗ, ਖਾਣਾ ਪੀਣਾ ਸਾਰਾ ਇਕੱਠਾ ਹੈ ਨਾ। ਅਤੇ ਜੇ ਕੋਈ ਅਲੱਗ ਹੀ ਨਹੀਂ ਹੋਇਆ, ਜੇ ਅਲੱਗ ਹੋਊ ਤਾਂ ਕਰ ਤਾਂ ਹੀ ਦੱਸੂਗੀ। ਮੈਂ ਅੱਜ ਵਲੋਗ 'ਚ ਲੈ ਨਹੀਂ ਰਹੀ, ਅੱਜ ਕੋਈ ਹੈ ਨਾ ਆ ਨਹੀਂ ਰਿਹਾ ਤਾਂ ਕੱਲ੍ਹ ਨੂੰ ਫੇਰ ਆ ਜੂ ਹੈ ਨਾ, ਫਿਰ ਤੁਸੀਂ ਕਹੋਗੇ ਵੀ ਕੱਲ੍ਹ ਤੁਸੀਂ ਅਲੱਗ ਤੇ ਅੱਜ ਇਕੱਠੇ ਹੋ ਗਏ, ਜਾਂ ਫਿਰ ਇਹੋ ਜਿਹੀ ਕੋਈ ਗੱਲਬਾਤ ਨਹੀਂ ਤਾਂ ਮੈਂ ਕਰਾਂ ਕਿਵੇਂ ਹੈ ਨਾ। ਕੋਈ ਗੱਲ ਗੱਲ ਵੀ ਕੋਈ ਕਰਨ ਵਾਲੀ ਹੋਣੀ ਚਾਹੀਦੀ ਆ ਹੈ ਨਾ। ਇਹ ਤਾਂ ਹੁਣ ਗੱਲਾਂ ਏ ਜਿਹੜੀਆਂ ਨੋਰਮਲ ਸਾਰੇ ਘਰਾਂ 'ਚ ਹੁੰਦੀਆਂ ਨੇ, ਸਾਰੇ ਪਰਿਵਾਰਾਂ 'ਚ ਹੁੰਦੀਆਂ ਨੇ, ਤਾਂ ਹੁਣ ਕਿਆ ਦੱਸਣ ਯੋਗ ਵੀ ਨਹੀਂ ਹੁੰਦੀਆਂ। ਆਪਾਂ ਤਾਂ ਆਪਣੇ ਵੀ ਨਹੀਂ ਕਿਸੇ ਨੂੰ ਦੱਸਦੇ ਹੈ ਨਾ, ਤਾਂ ਸੋਸ਼ਲ ਮੀਡੀਆ 'ਤੇ ਕੀ ਕਰਾਂਗੇ ਹੈ ਨਾ ਇਹ ਗੱਲ। ਤਾਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅੱਜ ਦੋ ਮੈਂ ਮੈਂ ਕਮੈਂਟਾਂ 'ਚ ਰਿਪਲਾਈ ਵੀ ਇੱਕ ਦੋ ਜਣੇ ਨੂੰ ਕੀਤਾ ਏ ਵੀ ਅੱਜ ਮੈਂ ਅੱਜ ਵਲੋਗ 'ਚ ਲੈ ਨਹੀਂ ਰਹੇ ਤਾਂ ਕੱਲ੍ਹ ਨੂੰ ਵਲੋਗ 'ਚ ਆ ਜਾਣਗੇ ਹੈ ਨਾ, ਦੋ ਚਾਰ ਦਿਨ ਤੱਕ ਕੋਈ ਗੱਲ ਨਹੀਂ ਹੈ ਨਾ, ਵੀ ਇਹੋ ਜਿਹੀ ਕੋਈ ਗੱਲ ਨਹੀਂ ਵੀ ਉਹ ਨਹੀਂ ਆ ਰਹੇ। ਮੈਂ ਹੀ ਨਹੀਂ ਹਜੇ ਲੈ ਰਹੀ ਹੈਗੀ ਵੀ ਚੱਲ ਆਪਣਾ ਹਜੇ ਆਪਣਾ ਆਪਣੇ 'ਤੇ ਵੀ ਵਲੋਗ ਬਣਨਾ ਚਾਹੀਦਾ ਵੀ ਆਪਣੇ ਕੰਮ ਕਾਰ ਵੀ ਮੈਂ ਦਿਖਾ, ਕਿਉਂਕਿ ਹਮੇਸ਼ਾ ਫਿਰ ਕਈ ਕਮੈਂਟ ਕਰਦੇ ਹੁੰਦੇ ਨੇ ਵੀ ਜੇ ਮੈਂ ਆਪਣੀ ਸੱਸ ਨੂੰ ਇੱਕ ਕੰਮ ਕਰਦੇ ਦਿਖਾਈ ਜਾਣਾ ਵੀ ਤੁਹਾਡੀ ਸੱਸ ਕੰਮ ਕਰਦੀ ਆ, ਤੁਸੀਂ ਤਾਂ ਕੋਈ ਕੰਮ ਹੀ ਨਹੀਂ ਕਰਦੇ ਹੈ ਨਾ। ਹੁਣ ਮੈਂ ਆਪਣੇ ਕੰਮ ਕਾਰ ਦਿਖਾ ਰਹੀ ਹਾਂ, ਆਪਣੀਆਂ ਗੱਲ ਵੀ ਆਪਣੇ 'ਤੇ ਵਲੋਗ ਬਣਾ ਰਹੀ ਹਾਂ ਵੀ ਹੁਣ ਤੁਸੀਂ ਹੈ ਨਾ ਉਹ ਵੀ ਦੇਖੋ। ਅਤੇ ਇਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਫੈਮਿਲੀ ਨਹੀਂ ਆਉਣੀ, ਬਸ ਇੱਕ ਦਰਾਣੀ ਨਹੀਂ ਆਉਣੀ, ਦਰਾਣੀ ਨੇ ਨਹੀਂ ਆਉਣੀ, ਅੱਜ ਵੀ ਨਹੀਂ ਆਉਣਾ, ਕੱਲ੍ਹ ਨੂੰ ਵੀ ਨਹੀਂ ਆਉਣਾ, ਪਰਸੋਂ ਨੂੰ ਵੀ ਨਹੀਂ ਆਉਣਾ। ਕਦੇ ਹੋਇਆ ਤਾਂ ਕਦੇ ਆਉਣਾ ਹੋਊਗਾ ਹੈ ਨਾ, ਉਹਨਾਂ ਦੀ ਮਰਜ਼ੀ ਹੋਊਗੀ ਜਦ ਉਹਨਾਂ ਨੇ ਆਉਣਾ ਹੋਇਆ ਵੀ ਹਾਂ ਅੱਜ ਕੋਈ ਫੈਸਟੀਵਲ ਹੈ ਜਾਂ ਕੋਈ ਵਿਆਹ ਸ਼ਾਦੀ ਹੈ, ਕੋਈ ਚੱਕਰ ਨਹੀਂ, ਜਾਂ ਕਦੇ ਅਣਜਾਣੇ 'ਚ। ਬਾਕੀ ਉਹਨਾਂ ਨੇ ਨਹੀਂ ਆਉਣਾ ਹੈਗਾ। ਬਾਕੀ ਇਹੋ ਜਿਹੀ ਫੈਮਿਲੀ ਦੀ ਕੋਈ ਗੱਲ ਨਹੀਂ। ਬਾਕੀ ਬੋਲਦੇ ਤਾਂ ਸਾਰੇ ਪਹਿਲਾਂ ਘੱਟ ਨੇ, ਦੇਖੋ ਕੈਮਰੇ ਦੇ ਮੂਹਰੇ ਬੁਲਾਉਣੇ ਪੈਂਦੇ ਨੇ, ਕੋਈ ਗੱਲ ਛੇੜਨੀ ਪੈਂਦੀ ਹੈ ਤਾਂ ਗੱਲ ਕਰਨੀ ਪੈਂਦੀ ਹੈ ਨਾ, ਤਾਂ ਗੱਲ ਹੁੰਦੀ ਆ। ਵੈਸੇ ਕੈਮਰੇ ਦੇ ਪਿੱਛੇ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਉਹ ਕਰਦੇ ਰਹਿੰਦੇ ਨੇ। ਤੇ ਬਸ ਆਹੀ ਗੱਲਬਾਤ ਹੈ, ਕੋਈ ਇੱਥੇ ਅਲੱਗ ਵਾਲੀ ਕਹਾਣੀ ਨਹੀਂ ਹੈ ਜਿਹੜੀ ਮੈਂ ਤੁਹਾਨੂੰ ਹੁਣ ਦੱਸਾਂ ਹੈ ਨਾ। ਜ਼ਿਆਦਾਤਰ ਇਹੀ ਕਮੈਂਟ ਸੀਗੇ ਸਾਰਿਆਂ ਦੇ। ਹੁਣ ਨਾ ਕੋਈ ਐ ਨਾ ਕਿ ਵੀ ਤੁਹਾਡਾ ਕੁਝ ਸਮਝ ਨਹੀਂ ਆਇਆ, ਸਮਝਣ ਵਾਲੀ ਕੋਈ ਗੱਲ ਨਹੀਂ। ਬਸ ਆਖਰੀ ਵਾਰ ਵੀ ਜਿਹੜੀਆਂ ਗੱਲਾਂ ਸਾਰੇ ਪਰਿਵਾਰਾਂ 'ਚ ਹੁੰਦੀਆਂ ਨੇ ਨੋਰਮਲ, ਉਹ ਇੱਥੇ ਵੀ ਹੁੰਦੀਆਂ ਨੇ। ਇਹ ਕਿਹੜਾ ਕੋਈ ਹੁਣ ਸਿੱਧਾ ਪਰਿਵਾਰ ਆ ਨਾ ਵੀ ਜਿੱਥੇ ਉਰੇ ਕੁਛ ਹੋਣਾ ਹੀ ਨਹੀਂ ਹੈਗਾ ਹੈ ਨਾ, ਸਾਰਿਆਂ ਦੇ ਹੁੰਦੀਆਂ ਨੇ। ਹੁਣ ਕੋਈ ਹੁਣ ਹਰ ਇੱਕ ਨੂੰ ਸਾਰੇ ਕੋਈ ਗੱਲ ਹੈ ਨਾ ਉਹ ਨਹੀਂ ਲੱਗਦੀ। ਤੇ ਬਾਕੀ ਹੁਣ ਮੈਂ ਅੱਗੇ ਨਾ ਵਧਾਉਂਦੀ ਹੋਈ ਵਲੋਗ ਨੂੰ, ਯੂਵੀ ਵੀ ਥੱਕ ਗਿਆ। ਤੇ ਇਹ ਜੀ ਕੋਈ ਗੱਲ ਨਹੀਂ ਹੈਗੀ ਹੈ ਨਾ। ਤੁਹਾਨੂੰ ਵਲੋਗ 'ਚ ਦੇਖੋ ਸਾ- ਮੈਂ ਐ ਤਾਂ ਨਹੀਂ ਵੀ ਹਮੇ ਇਕੱਲੀ ਉਹ ਬਣਾਉਣ ਲੱਗ ਰਹੀ ਹਾਂ ਜਾਂ ਹਮੇਸ਼ਾ ਹੀ ਇਕੱਲੀ ਬਣਾਉਂਗੀ, ਅੱਗੇ ਅੱਗੇ ਬ- ਦਿਖਾਈ ਜਾਊਂਗੀ। ਫਿਰ ਵੀ ਮੈਂ ਆਪਣੇ ਫਿਰ ਵੀ ਜਦ ਫੈਮਿਲੀ ਨੂੰ ਵੀ ਦਿਖਾਊਂਗੀ, ਪਰ ਉਸ ਫੈ- ਉਹ 'ਚ ਵੀ ਮੈਂ ਵਲੋਗ 'ਚ ਆਪਣੇ ਆਪ ਨੂੰ ਜ਼ਿਆਦਾ ਦਿਖਾਊਂਗੀ, ਮਤਲਬ ਵੀ ਕਿਉਂਕਿ ਹੁਣ ਬੋਲਣ ਵਾਲਾ ਕੋਈ ਇੰਨਾ ਹੈ ਨਹੀਂ, ਮੈਂ ਹੀ ਆ। ਹੁਣ ਮੈਂ ਹੀ ਆਪਣੇ ਆਪ ਨੂੰ ਆਦਤ ਪਾਣੀ ਪੈਣੀ ਨਾ ਤੁਹਾਡੇ ਨਾਲ ਗੱਲਾਂ ਮਾਰਨ ਦੀ। ਤੇ ਹੱਸਦੇ ਹੱਸਦੇ ਆਪਾਂ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ ਜੀ। ਜ਼ਿਆਦਾ ਵੱਡੀ ਗੱਲਬਾਤ ਹੋ ਗਈ ਤਾਂ, ਵੀਡੀਓ ਲੰਬੀ ਹੋ ਗਈ ਤਾਂ ਮਾਫ ਕਰਿਓ। ਦੁਬਾਰਾ ਦੁਬਾਰਾ ਕੋਈ ਗੱਲ ਮੈਂ ਰਿਪੀਟ ਕਰਤੀ, ਤੁਹਾਨੂੰ ਕਿਸੇ ਨੂੰ ਚੰਗੀ ਨਹੀਂ ਲੱਗੀ, ਉਹ ਵੀ ਮਾਫ ਕਰਿਓ। ਹਾਂ, ਉਲਟਾ ਸਿੱਧਾ ਕੋਈ ਕਮੈਂਟ ਨਾ ਹੁਣ ਪਲੀਜ਼ ਕਰਿਓ, ਕਿਉਂਕਿ ਕਈ ਉਲਟਾ ਸਿੱਧਾ ਕਰਦੇ ਨੇ ਹਨਾ ਵੀ ਥੰਬਨੇਲ ਨੂੰ ਹੋਰ ਤੁਸੀਂ ਗੱਲ ਹੋਰ ਸਮਝ ਨਹੀਂ ਆਉਂਦੀ ਹਨਾ। ਇਹ ਕੋਈ ਕਈਆਂ ਦੇ ਵੀ ਚੱਲ ਇਹੋ ਜਿਹੀ ਕੋਈ ਗੱਲ ਨਹੀਂ। ਹੁਣ ਜੇ ਸਮਝ ਆ ਗਈ ਤਾਂ ਪਲੀਜ਼ ਸਾਨੂੰ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਵੀ ਸਾਨੂੰ ਸਮਝ ਆ ਗਈ ਹੁਣ ਗੱਲ ਦੀ, ਵੀ ਕੋਈ ਚੱਕਰ ਨਹੀਂ ਹੈ, ਅਲੱਗ ਕੋਈ ਨਹੀਂ ਹੈ ਹਨਾ। ਜੇ ਹੋਊ ਹੋਊ ਤਾਂ ਹੀ ਦੱਸੋ, ਜਦੋਂ ਹੈ ਹੀ ਨਹੀਂ ਮੈਂ ਕੀ ਦੱਸਾਂ ਹਨਾ। ਇੱਥੇ ਮੈਨੂੰ ਜੇ ਮੈਂ ਦੱਸ ਤਾਂ ਉਈਓ ਐਵੇਂ ਝੂਠੀ ਉਹ ਬੋਲਤਾ ਅਲੱਗ ਹੋਏ, ਕਿਸੇ ਨੇ ਮੇਰੀ ਲੱਤ ਫੜ ਲੈਣੀ, ਕਿਸੇ ਨੇ ਮੇਰੀ ਬਾਂਹ ਫੜ ਲੈਣੀ ਵੀ ਤੂੰ ਵੀਡੀਓ 'ਚ ਕਿ ਐ ਕਿਉਂ ਦੱਸ ਰਹੀ ਹੈ ਵੀ ਅਲੱਗ ਹੋ ਗਏ, ਜਦ ਹੋਏ ਹੀ ਨਹੀਂ ਵੀ ਤੂੰ ਕਿਉਂ ਝੂਠ ਬੋਲ ਰਹੀ ਹੈ। ਮੈਂ ਝੂਠ ਥੋੜ੍ਹੀ ਦੱਸ ਸਕਦੀ ਹਾਂ ਨਾ, ਆਪਾਂ ਨੇ ਤਾਂ ਆਪਣੀ ਵੀਡੀਓ ਬਣਾਉਣੀ ਹੈ, ਸਮੇਂ ਜੋ ਹੋ ਰਿਹਾ ਤੁਹਾਨੂੰ ਉਹ ਦਿਖਾ ਰਹੀ ਹੈ ਹਨਾ, ਉਹ ਦਿਖਾ ਰਹੀ ਹੈ। ਤੇ ਬਸ ਹੁਣ ਵਲੋਗ ਦਾ ਮੈਂ ਐਂਡ ਕਰਦੀ ਹਾਂ। ਪਲੀਜ਼ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ। ਵੀਡੀਓ ਪਸੰਦ ਆਉਂਦੀਆਂ ਨੇ ਤੁਹਾਨੂੰ ਤਾਂ ਲਾਈਕ ਕਰਿਓ, ਨਹੀਂ ਆਉਂਦੀਆਂ ਤਾਂ ਨਾ ਕਰਿਓ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਪੋਰਟ ਕਰੋ ਵੱਧ ਤੋਂ ਵੱਧ।